ਅਕਸਰ ਹੀ ਅਸੀਂ ਅਜਿਹੀਆਂ ਖਬਰਾਂ ਸੁਣਦੇ ਰਹਿੰਦੇ ਹਾਂ ਕਿ ਅੱਜ ਕਿਸੇ ਨੌਜਵਾਨ ਨੇ ਆਤਮ ਹੱਤਿਆ ਕਰ ਲਈ, ਕਿਸੇ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਜਾਂ ਫਿਰ ਕਿਸੇ ਨੇ ਨਹਿਰ ਦੇ ਵਿੱਚ ਛਾਲ ਲਾ ਦਿੱਤੀ। ਜੀ ਹਾਂ, ਅਜਿਹੀ ਇੱਕ ਹੋਰ ਅਜੀਬੋ-ਗਰੀਬ ਘਟਨਾ ਸਾਹਮਣੇ ਆਈ ਹੈ ਖੰਨਾ ਤੋਂ, ਜਿੱਥੇ ਇੱਕ ਜੋੜੇ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕੀਤੀ ਹੈ। ਜੀ ਹਾਂ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਜੇ ਇਸ ਜੋੜੇ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਵੀ ਦੋਵੇਂ ਜਾਣੇ ਵਿਆਹੇ ਹੋਏ ਸੀ, ਪਰ ਇੱਕ ਦੂਜੇ ਨਾਲ ਨਹੀਂ, ਕਿਸੇ ਹੋਰ ਨਾਲ। ਜੀ ਹਾਂ, ਜਿਹੜਾ ਵਿਅਕਤੀ ਸੀਗਾ ਉਸ ਦਾ ਵਿਆਹ ਹੋਇਆ ਹੋਇਆ ਸੀ, ਉਸ ਦੇ ਦੋ ਬੱਚੇ ਸੀਗੇ ਤੇ ਜਿਹੜੀ ਦੂਜੀ ਮਹਿਲਾ ਸੀ ਜਿਹਦੀ ਨਾਲ ਡੈੱਡ ਬਾਡੀ ਬਰਾਮਦ ਹੋਈ ਹੈ ਦੁਰਾਹਾ ਨਹਿਰ ਦੇ ਵਿੱਚੋਂ, 2 ਦਿਨਾਂ ਬਾਅਦ ਜਿਹੜੀਆਂ ਦੋਨਾਂ ਦੀਆਂ ਡੈੱਡ ਬਾਡੀਆਂ ਮਿਲੀਆਂ ਨੇ, ਉਹ ਵੀ ਕਿਸੇ ਹੋਰ ਦੇ ਨਾਲ ਵਿਆਹੀ ਹੋਈ ਸੀ ਤੇ ਆਪਣੇ ਪੇਕੇ ਪਰਿਵਾਰ ਦੇ ਕੋਲ ਰਹਿ ਰਹੀ ਸੀ। ਜੀ ਹਾਂ, ਦੋਨਾਂ ਦਾ ਮੇਲ ਹੁੰਦਾ, ਪ੍ਰੇਮ ਸੰਬੰਧ ਬਣਦੇ ਨੇ ਤੇ ਤੁਹਾਨੂੰ ਦੱਸ ਦਈਏ ਵੀ ਬੀਤੇ ਦਿਨੀ ਦੋਵਾਂ ਨੇ ਇੱਕ ਦੂਜੇ ਨਾਲ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਛਾਲ ਲਾ ਦਿੱਤੀ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਜਿਹੜਾ ਤੁਸੀਂ ਦੋ ਡੈੱਡ ਬੋਡੀਆਂ ਇੱਥੇ ਰਖਵਾਈਆਂ ਜੀ,
ਇਹ ਜਿਹੜੀਆਂ ਡੈੱਡ ਬੋਡੀ ਸੀਗੀਆਂ ਦੋ, ਇਹ ਨਾ ਹਫ਼ਤਾ ਕੁ ਪਹਿਲਾਂ ਇਹਨਾਂ ਨੇ ਇੰਟੀਮੇਸ਼ਨ ਦਿੱਤੀ ਵੀ ਘਰੋਂ ਚਲੇ ਗਏ ਆ। ਸਾਡੇ ਮੁੰਡਾ ਜਿਹੜਾ ਜਟਾਣਿਆਂ ਦਾ ਸੀਗਾ ਅਤੇ ਉਹਦੀ ਮਤਲਬ ਉਹਨਾਂ ਭਾਲ ਭੂਲ ਕਰੀ ਇੱਧਰ ਉੱਧਰ, ਨਹੀਂ ਮਿਲਿਆ। ਕੱਲ੍ਹ ਇਹਨਾਂ ਦੀਆਂ ਡੈੱਡ ਬੋਡੀਆਂ ਮਤਲਬ ਦੋਰਾਹੇ ਨਹਿਰ ਦੇ ਵਿੱਚੋਂ ਮਿਲੀਆਂ ਨੇ।
ਕਿਸ ਪੋਜੀਸ਼ਨ 'ਚ ਮਿਲੀਆਂ ਨੇ ਜੀ?
ਉਹਨਾਂ ਇੱਕ ਕੋਈ ਲੇਡੀ ਸੀ, ਉਹਨਾਂ ਰਪਾਲੋਂ ਪਿੰਡ ਆ ਉਹਨਾਂ ਦਾ। ਇਹਨਾਂ ਨੇ ਦੋਹਾਂ ਨੇ ਇੱਕ ਦੂਜੇ ਦੀਆਂ ਬਾਹਾਂ ਜਿਹੜੀਆਂ ਬੰਨ੍ਹ ਕੇ ਨਹਿਰ ਦੇ ਵਿੱਚ ਛਾਲ ਮਾਰਤੀ ਅਤੇ ਉਹ ਬੋਡੀ ਲਿਆ ਕੇ ਅਸੀਂ ਸਿਵਲ ਹਸਪਤਾਲ ਉਰੇ ਖੰਨੇ ਰਖਾਤੀ ਸੀਗੀ ਮੋਰਚਰੀ ਦੇ ਵਿੱਚ। ਅਤੇ ਹੁਣ ਅੱਜ ਉਹਦਾ ਪੋਸਟਮਾਰਟਮ ਕਰਵਾ ਕੇ ਜਿਹੜੀਆਂ ਬੋਡੀਜ਼ ਨੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਾਂਗੇ। ਅਤੇ ਇਹਦੇ ਸੰਬੰਧੀ ਅਸੀਂ 174 ਦੀ ਕਾਰਵਾਈ ਜਿਹੜੀ CRPC ਦੀ ਅਮਲ 'ਚ ਲਿਆਂਦੀ ਆ।
ਆਪਸੀ ਇਹਨਾਂ ਦੇ ਕੀ ਸੰਬੰਧ ਸੀਗੇ ਜੀ ਜਿਹੜੇ ਮਰਨ ਨਾਲ ਨੇ?
ਇਹਦੇ ਬਾਰੇ ਤਾਂ ਹੁਣ ਉਹੀ ਦੱਸ ਸਕਦੇ ਆ।
ਵੀ ਕੋਈ ਜਿੱਦਾਂ ਕੋਈ ਇਹ ਦੋਨੇ ਮੈਰਿਡ ਨੇ ਜਾਂ ਅਨਮੈਰਿਡ ਨੇ?
ਮੈਰਿਡ, ਹਾਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਮੈਰਿਡ ਸੀ।
ਮੁੰਡਾ ਵੀ ਕੁੜੀ ਵੀ?
ਮੁੰਡਾ ਵੀ ਅਤੇ ਕੁੜੀ ਵੀ, ਹਾਂਜੀ।
ਤੇ ਕਿੰਨੀ ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹ ਮੁੰਡਾ 35 ਕੁ ਸਾਲ ਦਾ, ਉਹ ਕੁੜੀ 32 30 ਕੁ ਸਾਲ ਦੀ ਆ।
ਜਿਸ ਤਰ੍ਹਾਂ ਕੋਈ ਪ੍ਰੇਮ ਸੰਬੰਧ ਵਾਲੀ ਗੱਲ ਤਾਂ ਨਹੀਂ ਸਾਹਮਣੇ ਆਈ ਜੀ?
ਅਜੇ ਤੱਕ ਤਾਂ ਮੇਰੇ ਇਹੀ ਹੋ ਸਕਦਾ, ਐ ਮੰਨਦਾ ਤਾਂ ਕੋਈ ਮਤਲਬ ਹੀ ਨਹੀਂ ਗਾ, ਹੈ ਨਾ।
ਠੀਕ।